ਲੈ ਕਰੀਂ ਪੁੱਤਰਾ, ਰੁਪਈਏ ਤਾਂ ਬਹੁਤ ਲੱਗ ਗਏ, ਦਵਾਈ ਟਾਈਮ ਸਿਰ ਤੇ ਲੈ ਲਿਆ ਕਰੀਂ।
ਠੀਕ ਆ ਚਾਚਾ। ਚਾਚਾ, ਮੈਂ ਪੜ੍ਹਨਾ ਲੱਤਾਂ।
ਚੱਲ ਲੈ ਲਾ ਦਮ, ਕੋਈ ਗੱਲ ਨੀ, ਮੈਂ ਵੀ ਬਹਿ ਜਾਣਾ। ਓਏ ਹੁਣ ਤਾਂ ਬਹੁਤ ਦਮ ਆ ਗਿਆ, ਤੁਰ ਗਏ।
ਹਾਂ, ਕਿਵੇਂ ਬੈਠਾ ਓਏ? ਕੀ ਹਾਲ ਜੱਸੀ?
ਓ ਯਾਰ ਪੁੱਛਣਾ ਕਾਹਦੇ ਹਾਲ ਯਾਰ ਦੀਪਿਆ।
ਕਿਵੇਂ ਤਾਂ ਪਿਆ ਬੈਠਾ ਵਾਲਾ ਯਾਰ?
ਉਹ ਪੁੱਛਣਾ ਯਾਰ ਭਰਾਵਾ, ਦੋ ਤਿੰਨ ਵਾਰੀ ਹੋ ਗਿਆ ਕੰਮ।
ਕਿਉਂ, ਕੀ ਹੋ ਗਿਆ ਇਹ ਜਾ?
ਦੋ ਦਿਨ ਤਾਂ ਡਾਕਟਰ ਬਦਲਤੇ।
ਹਾਂ।
ਤੇ ਜਵਾਕ ਜਾਂ ਫਿਰ ਵੀ ਨਹੀਂ ਠੀਕ ਹੁੰਦਾ ਯਾਰ ਇਹਦਾ।
ਕੀ ਹੋਇਆ ਇਹ ਯਾਰ, ਇੰਨਾ ਕੁ ਤਾਂ ਪਿਆ ਬੈਠਾ ਤੂੰ?
ਇਹਦੇ ਯਾਰ ਫਲੇਰੀਆਂ ਹੀ ਹੋਈਆਂ ਪਈਆਂ, ਖੁਰਕ ਵਾਂਗੂ ਖੁਰਕ ਜੀ।
ਅੱਛਾ ਯਾਰ, ਖੁਰਕ ਤਾਂ ਮਾੜੀ ਬਹੁਤ ਹੁੰਦੀ ਹੈ ਯਾਰ ਇਹ ਤਾਂ।
ਹਾਂ, ਨਾ ਤਾਂ ਐ ਪਤਾ ਲੱਗਦਾ ਵੀ ਫਲੇਰੀਆਂ।
ਅੱਛਾ।
ਨਾ ਐ ਪਤਾ ਲੱਗਦਾ ਖੁਰਕਾ।
ਖੁਰਕ ਤਾਂ ਉਹਦੇ ਸਾਰੇ ਟੱਬਰ ਤੇ ਕਰ ਦੂ ਇਹ, ਚੰਗੀ ਦਵਾਈ ਦਵਾ ਇਹਨੂੰ ਫਿਰ।
ਉਹ ਇਹਦਾ ਤਾਂ ਅੱਡ ਹੀ ਰੱਖਦੇ ਹੁੰਦੇ ਆ ਯਾਰ, ਜੁੱਤੀ ਬਿਸਤਰਾ ਸਾਰਾ ਕੁਛ, ਕੱਪੜੇ, ਤੌਲੀਆ ਸਾਰਾ ਕੁਛ ਅੱਡ ਹੀ ਰੱਖਦੇ ਆਪਾਂ।
ਅੱਛਾ।
ਹਾਂ, ਗੱਲ ਕਰ ਹੁਣ ਕੀ ਕਰੀਏ ਯਾਰ, ਰੁਪਈਆ ਵੀ ਬਹੁਤ ਲੱਗ ਗਿਆ ਭਰਾਵਾ। ਦੀਪਿਆ, ਅੱਜ ਵੀ ਥੱਬਾ ਫੜਾਤਾ ਦਵਾਈਆਂ ਦਾ।
ਉਹ ਇੰਨਾ ਨਾ ਕਾਹਨੂੰ ਹੱਲ ਹੁੰਦਾ ਕੋਈ, ਤੂੰ ਹੋਰ ਇਲਾਜ ਕਰ ਲਾ।
ਹੋਰ ਕੀ ਇਲਾਜ ਆ?
ਤੈਨੂੰ ਮੈਂ ਦੱਸਦਾ ਕਿ ਬੰਦੇ ਕੋਲੇ, ਬਾਬੇ ਕੋਲੇ ਜਾ ਤੂੰ ਇੱਕ ਕੋਲੇ, ਆਪਣਾ ਬਾਖਵਾ ਬੰਦਾ ਉਹ।
ਅੱਛਾ, ਬਣ ਜੂ ਕੰਮ?
ਜਮਾ ਇਹਦਾ ਪਾ ਕੇ ਧੌਲਾਂ ਨਾਲੇ ਭੂਤੀ ਦੇ ਦੂ ਲਾਉਣ ਵਾਸਤੇ।
ਹਾਂ।
ਓਕੇ ਲਾ ਦੂ ਇਹਦੇ, ਆਪਣੀ ਜਾਨ ਫਸਾਉਣਾ ਬਾਬੇ ਨਾਲ।
ਉਹ ਜਾਣਾ ਫਸਾਣਾ ਕਾਹਦੀਆਂ ਹੁੰਦੀਆਂ ਯਾਰ ਬਾਬਿਆਂ ਨਾਲ।
ਉਹ ਨਹੀਂ, ਆਪਣੀ ਤਾਂ ਫੁੱਲ ਆਉਣੀ ਜਾਣੀ ਆ। ਪਹਿਲਾਂ ਮੈਂ ਗਿਆ ਇੱਕ ਦੋ ਨੂੰ ਲੈ ਕੇ ਤੇ ਇਲਾਜ ਇਹਦਾ ਪੱਕਾ ਕਰੂ ਉਹ।
ਉਹ ਯਾਰ ਬਾਬੇ ਵੀ ਅੱਜ ਕੱਲ ਕਿਹੜੇ ਰਹਿ ਗਏ ਯਾਰ, ਲੁੱਟਣ ਤੱਕ ਮਤਲਬ ਰਹਿ ਗਿਆ।
ਤੂੰ ਭਰੋਸਾ ਤਾਂ ਕਰ ਮੇਰੇ ਤੇ ਇੱਕ ਵਾਰੀ, ਮੇਰੇ ਕਹੇ ਤੋਂ ਜਾ ਕੇ ਤਾਂ ਦੇਖ।
ਉਹ ਨਾ ਕਿਤੇ ਯਾਰ ਫਸਾ ਦੀ।
ਨਹੀਂ ਨਹੀਂ, ਤੂੰ ਮੇਰੇ ਤੇ ਯਕੀਨ ਰੱਖ ਯਾਰ, ਤੈਨੂੰ ਮੇਰੇ ਤੇ ਯਕੀਨ ਹੈਗਾ, ਤੈਨੂੰ ਆਪੇ ਮੈਂ ਗਾਹਾਂ ਰਾਹ ਪਊ ਰੱਬ।
ਚੱਲ ਫਿਰ ਦੇਖ ਲੈਂਦੇ ਆ ਫਿਰ ਜਾ ਕੇ ਯਾਰ ਬਾਬੇ ਨੂੰ ਆਪਾਂ ਵੀ।
ਹਾਂ ਦੇਖ, ਮੈਨੂੰ ਦੱਸਣੀ ਫਿਰ ਕਦੋਂ ਜਾਏਂਗਾ।
ਉਹ ਦੀਪਿਆ, ਫਿਰ ਤੂੰ ਯਾਰ ਐਂ ਕਰ, ਇਹ ਕਿੱਡੀ ਕੀ ਗੱਲ, ਆਪਾਂ ਉਹਨੂੰ ਲੈ ਚੱਲਦੇ ਆ, ਕੀ ਆ ਠੀਕ ਹੀ ਹੋ ਜੇ।
ਲੈ ਜਾ, ਹੋਰ ਵਧੀਆ ਗੱਲ ਆ।
ਤੇ ਤੂੰ ਮੇਰੇ ਨਾਲ ਹੀ ਬਾਗ ਚੱਲੇ ਜੇ।
ਯਾਰ ਨਾਲ ਤਾਂ ਨਹੀਂ ਅੱਜ ਮੇਰੇ ਕੋਲ ਟਾਈਮ ਹੈਗਾ, ਮੈਂ ਤਾਂ ਜਾਣਾ ਮਾਨਸਾ।
ਹਾਂ।
ਤੈਨੂੰ ਮੈਂ ਐਡਰੈਸ ਦੇ ਦੇਣਾ ਬਾਬੇ ਦਾ, ਤੂੰ ਜਾ ਕੇ ਮਿਲਿਆ ਮਿਲ ਲੈਣੀ, ਕੋਈ ਗੱਲ ਚੱਕਰ ਵਾਲੀ ਗੱਲ ਨਹੀਂ, ਤੂੰ ਮੇਰੇ ਨਾਲ ਇਹਦੀ ਜਾ ਕੇ ਬਾਬੇ ਕੋਲੇ।
ਹੈ ਨਹੀਂ ਹੁਣ ਤੇਰੇ ਕੋਲ ਟਾਈਮ ਫਿਰ?
ਮੈਂ ਤਾਂ ਯਾਰ ਮੰਡੀ ਜਾਣਾ, ਮੈਂ ਤਾਂ ਨਾ ਸੌਦਾ ਪੱਤਾ ਲੈ ਕੇ ਆਉਣਾ ਘਰ ਦਾ ਜਾ ਕੇ।
ਚੱਲ ਐਂ ਕਰ ਫਿਰ ਦੀਪਾ, ਤੂੰ ਜਾ ਮੰਡੀ ਤੇ ਮੈਨੂੰ ਐਡਰੈਸ ਦੇ ਜਾ ਯਾਰ।
ਐਡਰੈਸ ਤੈਨੂੰ ਦੱਸ ਦਿੰਦਾ ਮੈਂ। ਆਪਣਾ ਪਿੰਡ ਲੰਘ ਕੇ ਪਿੰਡ ਸੰਧਾਲ ਹੀ ਨਾ ਜਿਹੜਾ।
ਉਹ ਤਾਂ ਠੀਕ ਆ, ਫਿਰ ਵੀ ਕਿੱਥੇ ਜੇ ਆ?
ਸੱਦੇ ਵਾਲੇ ਪਿੰਡ ਜਦੋਂ ਜਾਏਂਗਾ ਤੂੰ, ਪਿੰਡ ਦੀ ਫਿਰਨੀ ਦੇ ਬਾਹਰ ਬਾਹਰ ਘਰ ਹੈਗਾ, ਜ਼ਿਮੀਂਦਾਰ ਬਾਬਾ ਹੀ ਆ ਉਹ।
ਹਾਂ। ਠੀਕ ਆ।
ਤੇ ਉਹਦਾ ਖੇਤੀ ਖੂਤੀ ਕਰਦੇ ਆ।
ਹਾਂ।
ਤੂੰ ਦੱਸ ਹੁਣ ਦੱਸ।
ਉਹ ਬਾਬੇ ਦਾ ਨਾਂ ਸੁਣ ਕੇ ਤਾਂ ਐਂ ਲੱਗਦਾ ਕਿਤੇ ਸੱਚੀ ਹੀ ਨਾ ਪਾਥੀਆਂ 'ਚ ਭੂੰਡ ਕੱਢਣ ਵਾਲਾ ਹੋਵੇ, ਐਂ ਭੂੰਡ ਭੜਕੀਲਾ ਜਦੋਂ ਉਹਦਾ।
ਉਹ ਤੂੰ ਨਾ ਤੋਂ ਲੈਣਾ, ਤੂੰ ਇਹਨੂੰ ਲੈ ਕੇ ਵਗ ਜਾ ਤੇ ਇਲਾਜ ਕਰਾ ਲਿਆ ਜਾ ਕੇ ਇਹਦਾ।
ਚੱਲ ਫਿਰ ਚਾਹ ਪਾਣੀ ਪੀ ਕੇ ਜਾਂਦੇ ਆ।
ਚਾਹ ਪਾਣੀ ਨੂੰ ਕੀ ਆ, ਤੂੰ ਲੈ ਜਾ, ਬਾਬਾ ਘੱਟ ਹੀ ਮਿਲਦਾ ਤੈਨੂੰ ਉੱਥੇ।
ਗੱਲ ਤੇਰੀ ਵੀ ਸਿਆਣੀ ਆ ਯਾਰ।
ਚੰਗਾ ਮੈਂ
ਚਾਹ ਪਾਣੀ ਪੂਣੀ ਆ ਹਨਾ, ਜੇ ਜਵਾਕ ਦਾ ਠੀਕ ਹੋ ਜਾਏ ਇਹ।
ਚੰਗਾ, ਮੈਂ ਤਾਂ ਫਿਰ ਜੰਨਾ ਮੰਡੀ ਜਾਨਾ, ਮੇਰਾ ਕੰਮ ਆ ਫਿਰ, ਤੂੰ ਵਗ ਜਾ ਇਹਨੂੰ ਲੈ ਕੇ ਟਾਈਮ ਨਾਲ, ਠੀਕ ਹੈ?
ਠੀਕ ਆ, ਆ ਕੇ ਦੇਖਾਂਗੇ ਚਾਹ ਪਾਣੀ ਦਾ ਫਿਰ।
ਹਾਂ ਹਾਂ, ਠੀਕ ਹੈ, ਠੀਕ ਹੈ, ਚੰਗਾ।
ਓਕੇ ਬ੍ਰੋ, ਆ ਚੱਲ।
ਲੈ ਬਾਬੇ ਨਾਲ ਗੱਲ ਕਰ ਲਈ, ਇਹਨਾਂ ਦੇ ਤਾਂ ਲਾ ਤੇ ਕੋਕੇ ਫਿਰ ਹਨਾ। ਬਾਬੇ ਨੂੰ ਵੀ ਕਹਿ ਦਈਏ ਵੀ ਗਾਹਕ ਆਉਂਦਾ। ਹੈਲੋ ਬਾਬਾ, ਸਤਿ ਸ਼੍ਰੀ ਅਕਾਲ, ਦੀਪਾ ਬੋਲਦਾ। ਓਏ ਉਹੀ ਦੀਪਾ ਬੋਲਦਾ, ਤੇਰੇ ਕੋਲ ਪਰਸੋਂ ਤਾਂ ਆ ਕੇ ਗਿਆ, ਤੂੰ ਕਿਹਾ ਸੀ ਬੰਦੇ ਭੇਜਿਆ ਕਰ ਆਪਣੇ ਕੋਲੇ। ਹਾਂ, ਦੋ ਪੱਠੇ ਭੇਜੇ ਤੇਰੇ ਕੋਲ ਸੰਗਾਰ ਕੇ। ਹਾਂ ਹਾਂ, ਉਹਦਾ ਚਿੰਤਾ ਨਾ ਕਰ ਤੂੰ, ਪੈਸੇ ਵਾਲੇ ਵਧੀਆ ਨੇ, ਲੁਪੜੀ ਲਾ ਦੀ ਮਾਰ ਕੇ। ਹਾਂ ਹਾਂ, ਉਹ ਨਾਲੇ ਇੱਕ ਗੱਲ ਹੋਰ ਬਾਬਾ, ਵਿੱਚੋਂ ਮੇਰਾ ਰੱਖੀ ਉਹ ਹਿੱਸਾ ਪੱਤੀ, ਜਮੀ ਮਾਰਦੇ ਕਿਤੇ ਗਰਮੀ 'ਚ, ਮੈਂ ਤੇਰੀ ਭਗਾਈ ਕਰਦਾ ਫਿਰਦਾ। ਠੀਕ ਆ, ਬਸ ਉਹ ਤੇਰੇ ਕੋਲ ਪਹੁੰਚਣ ਵਾਲੀ ਹੋਣਗੇ, ਪੂਰੀ ਜਮਾ ਅੱਗ ਲਾ ਕੇ ਭੇਜੇ ਨੇ ਪੂਰੀ ਪੋਸਟ ਤੇ ਜਮਾ। ਠੀਕ ਆ, ਮੈਂ ਹੱਥ ਨੇ ਮਿਲੂ ਤੈਨੂੰ, ਮੈਂ ਹੁਣ ਮਾੜਾ ਮੰਡੀ ਜਾਇਆ ਵਾਂ। ਠੀਕ ਆ, ਠੀਕ ਆ, ਓਕੇ। ਲੈ ਬਾਈ, ਕਰਤਾ ਕੰਮ ਆਪਣਾ ਤਾਂ, ਬਣ ਗਈ ਦਿਹਾੜੀ। ਚੱਲ ਦੀਪੇ ਜਾ ਕੇ ਏਸੀ 'ਚ ਪੈਣਾ, ਕਿਹੜਾ ਘਰੇ ਨਾਲ ਭਗਾਈਆਂ, ਇਹ ਤਾਂ ਲੋਕ ਤਾਂ ਹੀ ਕਹਿੰਦੇ ਨਾਲ ਵਾ ਚੱਲ। ਨਾਲ ਕਿੱਥੇ ਜਾਈਦਾ, ਆਪਣੀ ਦਿਹਾੜੀ ਘਰੇ ਬੈਠਾ ਦੀ ਬਣਦੀ ਆ।
ਆਇਆ ਸੀਪੂ ਬਾਬੇ ਕੋਲ ਜਾਈ ਆਉਣਾ ਲੱਗਦੇ ਹੱਥ, ਜਿਹੜੀ ਆ ਬਿਮਾਰੀ ਖਰੀਦੀ ਤਾਂ ਕੀ ਆ, ਠੀਕ ਹੋ ਜੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਭੈਣਾਂ ਤੇ ਭਰਾਵਾਂ ਨੂੰ। ਆਪਾਂ ਅੱਜ ਵੀਡੀਓ ਸ਼ੂਟ ਕਰੀ ਆ ਇੱਕ ਪਖੰਡੀ ਬਾਬੇ ਤੇ। ਇਹ ਆਪਾਂ ਵੀਡੀਓ ਸਿਰਫ ਫਨ ਵਾਸਤੇ ਸ਼ੂਟ ਕਰੀ ਆ, ਕੋਈ ਆਪਾਂ ਕਿਸੇ ਸੀਰੀਅਸ ਨਹੀਂ ਲਾਉਣੀ, ਕੋਈ ਦਿਲ ਤੇ ਨਹੀਂ ਲਾਉਣ ਦੀ ਲੋੜ ਹੈਗੀ। ਆਪਾਂ ਸਿਰਫ ਫਨ, ਜੇ ਵੀ ਕਾਮੇਡੀ ਹੁੰਦੀ ਆ, ਉਹ ਸ਼ੂਟ ਕਰੀ ਆ। ਤੇ ਅੱਗੇ ਆਪਾਂ ਗੱਲ ਕਰਦੇ ਆ ਬਲਜੀਤ ਸਾਹਿਬ ਨਾਲ।
ਜਿੰਨੇ ਵੀ ਇਹਦੇ ਵਿੱਚ ਡਾਇਲੌਗ ਬੋਲੇ ਗਏ ਨੇ, ਕਿਸੇ ਨੂੰ ਲਾ ਕੇ ਨਹੀਂ ਕਹੇ ਗਏ, ਕਿਸੇ ਨੂੰ ਧਰਮ ਦੇ ਪ੍ਰਤੀ ਠੇਸ ਨਹੀਂ ਪਹੁੰਚਾਈ ਗਈ ਇਹਦੇ ਵਿੱਚ। ਕਿਰਪਾ ਕਰਕੇ ਇਹਨੂੰ ਸੀਰੀਅਸ ਨਾ ਲਿਆ ਜਾਵੇ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਦੀਪੀ ਚੇਲੇ ਦਾ ਫੋਨ ਆ ਗਿਆ ਆਪਣੇ ਦਾ, ਕਹਿੰਦਾ ਦੋ ਵੱਡੀਆਂ ਮੁਰਗੀਆਂ ਆਉਂਦੀਆਂ ਨੇ, ਛੱਲ ਲਾਹ ਦੀਂ। ਕੁਛ ਨਹੀਂ ਹੁੰਦਾ, ਅੱਜ ਕੜਾਹੀ 'ਚ ਪਾ ਕੇ ਤਲ ਲਾਂਗੇ ਸਮਾਰ ਕੇ, ਨਜ਼ਾਰਾ ਆ ਜੂ। ਵੱਡੀ ਮੁਰਗੀ ਐ ਤੇ ਆਪਾਂ ਧੂਪ ਬੱਤੀ ਦੇਖੀਏ ਤਾਂ ਸੈੱਟ ਆ ਕੰਮ ਆਪਣਾ। ਤੇ ਆਉਣ ਦੇ ਕੇਰਾਂ, ਲਾਉਣੇ ਆ ਲਾਪਰੇ ਅੱਜ। ਆਪਣਾ ਚੇਲਾ ਕਿਵੇਂ ਲੰਗ ਜਾ ਮਾਰਦਾ ਹੁੰਦਾ, ਹੁਣ ਤਾਂ ਨਹੀਂ ਕਿਸੇ ਨੇ ਡਾਂਗ ਫੇਰਤੀ? ਸਤਿ ਸ੍ਰੀ ਅਕਾਲ ਭਾਈ, ਹੋਰ ਕਿਵੇਂ ਬੱਚਾ?
ਠੀਕ ਆ ਬਾਬਾ, ਵਧੀਆ।
ਹੋਰ ਬਾਹਲੀ ਲੇਟ ਹੋ ਜਾਣਾ ਤੂੰ ਰੋਜ਼।
ਲੇਟ ਬਾਬਾ, ਕੱਪੜੇ ਕੁੱਪੜੇ ਧੋਣੇ ਪੈਂਦੇ ਨੇ ਫਿਰ, ਘਰੇ ਕਿਹੜਾ ਡੋਲਾ ਬੈਠਾ।
ਤੇਰਾ ਵਿਆਹ ਕਰਾ ਦਈਏ?
ਉਹ ਵਿਆਹ ਵਾਲੀਆਂ ਗੱਲਾਂ ਕਿਹੜੀਆਂ ਕਰਦਾ ਬਾਬਾ, ਤੂੰ ਤਾਂ ਆਪ ਛੜਾ।
ਉਹ ਛੜਾ ਨਹੀਂ, ਮੈਂ ਤਾਂ 101 ਵਿਆਹ ਕਰਾਤਾ।
ਉਹ ਬਾਬਾ ਪਤਾ ਹੀ ਆ, ਹੁਣ ਆਪਾਂ ਰੋਜ਼ ਹੀ ਕਰਾਉਣੇ, ਕਿੰਨਿਆਂ ਦੇ ਕਰਾ ਦਿੰਦੇ ਆ ਰੋਜ਼।
ਉਹ ਨਹੀਂ, ਊਂ ਹੀ ਲੱਗਦਾ ਤੈਨੂੰ, ਵਿੱਚ ਹੀ ਚੱਲ ਜਾਂਦਾ ਇੱਕ ਅੱਧਾ ਤੀਰ।
ਕਾਹਨੂੰ ਚੱਲਦਾ ਬਾਬਾ?
ਉਹ ਨਹੀਂ।
ਕੋਈ ਗੱਲ ਨਹੀਂ, ਦੇਖ ਲਾਂਗੇ ਉਹ ਵੀ ਫਿਰ।
ਤੇ ਮੇਰੀ ਗੱਲ ਸੁਣ, ਉਹ ਤਾਂ ਗੱਲਾਂ ਛੱਡ। ਤੇ ਆਪਣੇ ਕੋਲ ਨਾ ਦੋ ਮੋਟੀਆਂ ਪਾਰਟੀਆਂ ਆ ਰਹੀਆਂ ਨੇ, ਗਿੱਲ ਵਾਲੇ ਬੰਦੇ।
ਅੱਛਾ ਬਾਬਾ।
ਤੇ ਮੈਨੂੰ ਆਪਣੇ ਦੀਪੇ ਚੇਲੇ ਦਾ ਫੋਨ ਆਇਆ ਸੀਗਾ।
ਅੱਛਾ।
ਤੇ ਆਪਾਂ ਬਣ ਠਣ ਕੇ ਰਹੀਂ ਮਾੜਾ, ਤੂੰ ਤਾਂ ਊਂ ਸੁੱਕਾ ਹੀ ਤੁਰਿਆ ਫਿਰਦਾ।
ਕਿਵੇਂ ਸੁੱਕਾ ਬਾਬਾ?
ਹੋਰ ਹੁਣ ਨਾ ਤਾਂ ਤੇਰੇ ਕੋਈ ਮਾਲਾ ਮੂਲਾ ਪਾਈ ਐ।
ਮਾਲਾ ਇੱਕ ਤਾਂ ਘਰੇ ਰਹਿ ਗਈ ਬਾਬਾ, ਇੱਕ ਦਿਨ ਕੁੱਤਾ ਜਿਹਾ ਮਗਰ ਪੈ ਗਿਆ ਇੱਕ।
ਨਾ ਤੇਰੇ ਮੁੰਦਰ ਮੰਦਰ ਪਈ ਐ ਕੋਈ ਕੰਨ 'ਚ।
ਮੁੰਦਰ ਬਾਬਾ ਕੰਨ ਬਣਾਇਆ ਸੀਗਾ, ਉਹ ਸੁੱਜ ਗਿਆ ਇੱਕ, ਪੱਕਿਆ ਪਿਆ।
ਚੱਲ ਉਹ ਤਾਂ ਛੱਡ, ਤੈਨੂੰ ਨਾ ਮੈਂ ਮਾਲਾ ਦਿੰਦਾ, ਮਾਲਾ ਪਾ ਲਾ ਗਲ 'ਚ, ਠੀਕ ਐ? ਤੇ ਆਉਣਗੇ ਨਾ, ਵੱਡੇ ਵੱਡੇ ਗੱਪ ਮਾਰਨੇ ਆ।
ਅੱਛਾ।
ਪਹੁੰਚੇ ਹੋਏ ਸੰਤ ਨੇ ਕਹਿੰਦੇ, ਇਹ ਤਾਂ ਪੂਰੇ। ਚੌਰਸ ਜੀਆਂ ਗੱਲਾਂ ਨਾ ਬਣਾਈਂ, ਗੋਲ ਬਣਾ ਬਣਾ ਮਾਰੀਂ ਗੱਲਾਂ।
ਠੀਕ ਆ।
ਪੂਛਾਂ ਜਗਾ ਦੀ ਉਹਨਾਂ
ਠੀਕ ਆ।
ਪਤਾ ਹੀ ਹੈ ਤੇਰਾ ਪਹੁੰਚੇ ਹੋਏ ਸੰਤ ਦਾ।
ਉਹ ਇੱਧਰ ਕੀ ਸੋਚਣ ਲੱਗ ਗਿਆ?
ਕੁਛ ਨਹੀਂ ਬਾਬਾ, ਇੱਕ ਆ ਫੰਕ ਜਿਹਾ ਮੈਂ ਪਰਾਂ ਧਰਦੀ ਆਪਣੇ ਕੋਲ ਕਿਹੜਾ ਇਹ ਲਾਈਨ ਲੱਗੀ ਪਈ ਹੈ, ਤਾਂ ਹੀ ਨਹੀਂ ਅੱਜ ਬਾਬਾ ਕੋਈ।
ਹਾਂ ਤਾਂ ਉਹ ਧੂਪ ਬੱਤੀ ਤਾਂ ਚੇਲਿਆ ਕਰ ਲਾ, ਭਗਤਾਂ ਨੇ ਇੱਥੇ ਲਾਈਨਾਂ ਲੱਗ ਜਾਣੀਆਂ।
ਲੈਣਾ ਤਾਂ ਮੈਨੂੰ ਪਤਾ ਹੀ ਹੈ ਭਾਵੇਂ ਦੀ ਰੋਜ਼ ਹੀ ਮੇਲਾ ਲੱਗਿਆ ਰਹਿੰਦਾ, ਰੁਪਈਏ ਦਾ ਕੋਲੋਂ ਧਰਦਾ।
ਉਹ ਕਿੱਧਰ ਖੋ ਗਿਆ?
ਤੂੰ ਹੈ ਹੀ ਨਹੀਂ ਬਾਬਾ ਯਾਰ,
ਹੈ ਨਹੀਂ ਧੂਫ, ਰਹਿਣ ਦੇ ਯਾਰ, ਅੱਗੇ ਕਿਹੜਾ ਆਪਾਂ ਰੋੜੀ ਧੂਫ ਲਾਉਣੇ ਆ।
ਹੈ ਹੀ ਨਹੀਂ ਬਾਬਾ, ਕੱਲ ਦੋ ਇਕੱਠੀਆਂ ਲਾ।
ਚੇਲਿਆ ਕਰਤੀ ਨਾ ਉਹੀ ਗੱਲ।
ਕਿਵੇਂ ਬਾਬਾ?
ਆਪਾਂ ਦੁਕਾਨ ਤੋਂ ਥੋੜੀ ਧੂਫ ਲਿਆਵਾਂਗੇ, ਆਪਾਂ ਭਗਤਾਂ ਤੋਂ ਮੰਗਾਵਾਂਗੇ।
ਅੱਛਾ ਚਲ ਐਂ ਕਰ ਲਾਂਗੇ ਫਿਰ।
ਫਿਰ ਆਪਾਂ ਨੂੰ ਭਗਤਾਂ ਦਾ ਫਾਇਦਾ ਕਾਹਦਾ ਹੋਇਆ?
ਬਾਬਾ ਬਚਾ ਲਾ, ਮੈਂ ਬਾਹਲਾ ਦੁਖੀ ਬਾਬਾ, ਮੇਰਾ ਛੋਟੀ ਉਮਰੇ ਵਿਆਹ ਕਰਤਾ, ਹੁਣ ਮੈਂ ਮੇਰੀ ਘਰ ਵਾਲੀ ਬਾਹਲਾ ਕੁੱਟਦੀ ਆ।
ਉਹ ਕਿਵੇਂ ਬੱਚਾ ਬਾਹਲੀ ਦੁਖੀ ਐ?
ਭਗਤਾ ਜਿਹੜੇ ਹਿਸਾਬ ਨਾਲ ਤੇਰਾ ਸਰੀਰ ਹੈ ਛਿੱਤਰ ਖਾਣ ਵਾਲਾ ਹੀ ਹੈ।
ਬਾਬਾ ਕੀ ਕਰਾਂ ਬਾਬਾ?
ਖੁਰਾਕ ਖਰੂ ਖਾਇਆ ਕਰ, ਦੁੱਧ ਘਿਓ।
ਬਾਬਾ ਖਾਣਾ ਹੁੰਨਾ, ਪਰ ਜਦੋਂ ਉਹ ਕੁੱਟਦੀ ਆ ਉਹ ਲੱਗਦੀ ਨਹੀਂ।
ਗਲਤੀ ਗੁਲਤੀ ਤਾਂ ਨਹੀਂ ਕਰਦਾ ਕੋਈ ਤੂੰ?
ਨਾ ਬਾਬਾ।
ਚੱਲ ਕਰਾ ਦਿੰਨੇ ਆ ਬਾਬਾ, ਆਪਾਂ ਕਰਨਾ ਪਊ ਇਹਦਾ ਹੱਲ ਤਾਂ ਫਿਰ।
ਹੱਲ ਤਾਂ ਇਹਦਾ ਕਰਦਾ ਨੇ ਆ, ਤੂੰ ਕੋਈ ਬਹਿਬਤ ਕਰਦਾ ਹੋਵੇਗਾ।
ਨਾ ਬਾਬਾ, ਤੁਸੀਂ ਜਾਣੀ ਜਾਣ, ਤੁਹਾਨੂੰ ਪਤਾ ਹੋਣਾ ਚਾਹੀਦਾ।
ਤੇ ਹੋਰ ਕੋਈ ਗੋਲੀ ਛਿੱਕਾ ਤਾਂ ਨਹੀਂ ਖਾਂਦਾ?
ਨਾ ਨਾ ਬਾਬਾ।
ਉਹ ਬਾਬਿਆਂ ਨੂੰ ਸਾਰਾ ਪਤਾ ਹੈ। ਠੀਕ ਹੈ, ਬਾਬੇ ਭਗਤਾਂ ਦੇ ਮੂੰਹੋਂ ਸੁਣਨਾ ਚਾਹੁੰਦੇ ਨੇ।
ਹਾਂ ਬਾਬਾ, ਤੁਸੀਂ ਜਾਣੀ। ਕੀ ਕਰਾਂ ਬਾਬਾ, ਹੁਣ ਮੈਂ ਤਾਂ ਬਹੁਤ ਦੁਖੀ ਹਾਂ।
ਚੱਲ ਤੈਨੂੰ ਅਸੀਂ ਤਵੀਤ ਬਣਾ ਕੇ ਦਿੰਨੇ ਆ, ਤੂੰ ਆਪਦੇ ਘਰ ਵਾਲੀ ਦੀ ਨਾ ਚੁੰਨੀ ਦੇ ਲੜ ਨਾਲ ਬੰਨ੍ਹ ਦੇ, ਠੀਕ ਆ, ਤੇਰੇ ਬੇੜੇ ਪਾਰ ਹੋ ਜਾਣਗੇ।
ਦੇ ਦਿਓ ਬਾਬਾ ਜੀ। ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ।
ਤੂੰ ਬਣਾਏਗਾ ਚੁੰਨੀਆਂ ਨਾਲ ਤਵੀਤ ਬਾਬੇ ਦਾ ਤਾਂ ਆਪਦਾ ਬਣਾਈ।
ਚੱਲ ਭਗਤਾ, ਤੈਨੂੰ ਬਾਬੇ ਤਵੀਤ ਬਣਾ ਕੇ ਦਿੰਦੇ ਆ।
ਦੇ ਦਿਓ ਬਾਬਾ ਜੀ।
ਲਓ ਬਾਬਾ ਜੀ ਪੈਨ।
ਸੋਹਣੀ ਆ ਓਏ।
ਘੈਂਟ ਆ ਪੂਰੀ ਸਿਰਾ ਬਾਬਾ, ਮੈਂ ਦੇਖੀ ਹੋਈ ਹੈ।
ਚੱਲ ਐਂ ਕਰੀ ਫਿਰ, ਪੰਜ ਚੌਂਕੀਆਂ ਭਰਾ ਜੀ ਬਾਬਿਆਂ ਨੇ, ਠੀਕ ਹੈ, ਤੇ ਆਹ ਲੈ ਤਵੀਤ, ਤੇਰਾ ਪੱਕਾ ਇੰਤਜ਼ਾਮ ਕਰਤਾ, ਤੇਰੇ ਨਾਲ ਨਾਲ ਫਿਰਦੀ ਰਿਹਾ ਕਰੂ, ਕਿਤੇ ਨਹੀਂ ਜਾਂਦੀ, ਠੀਕ ਹੈ।
ਹਾਂਜੀ ਬਾਬਾ। ਠੀਕ ਆ ਬਾਬਾ। ਠੀਕ ਆ ਬਾਬਾ। ਧੰਨਵਾਦ।
ਇੱਕ ਬਾਬੇ ਜਿਹੜੀ ਸੇਵਾ ਲਾਉਣਗੇ ਉਹ ਕਰ ਜਾ ਕਰੀ, ਠੀਕ ਹੈ?
ਠੀਕ ਆ ਬਾਬਾ।
ਜਿਵੇਂ ਕਹਿਣਗੇ ਉਵੇਂ ਮੰਨਣੀ ਪਊ ਬਾਬਿਆਂ ਦੀ।
ਮੈਂ ਹੋਵਾਂ ਨਾ ਹੋਵਾਂ, ਮੇਰਾ ਚੇਲਾ ਹੋਵੇ ਤਾਂ ਵੀ ਪੰਜ ਚੌਂਕੀਆਂ ਭਰ ਜਾਊ।
ਠੀਕ ਆ ਬਾਬਾ। ਠੀਕ ਆ ਬਾਬਾ ਜੀ।
ਆਉਂਦੇ ਸਾਲ ਨੂੰ ਦੋ ਬੱਚਿਆਂ ਦੇ ਜੋੜੇ ਨਾਲ ਦੀ ਨਾਲ ਚੱਕੂ।
ਧੰਨਵਾਦ ਬਾਬਾ ਜੀ, ਮੈਂ ਜਾਂਦਾ।
ਉਹ ਇੱਕ ਬਾਬੇ ਤੈਨੂੰ ਸੇਵਾ ਲਾਉਂਦੇ ਆ ਭਾਈ, ਦੋ ਡੱਬੀਆਂ ਧੂਫਾਂ ਦੀਆਂ ਦੇ ਕੇ ਜਾਈਂ, ਚੰਗਾ।
ਹਾਂਜੀ ਬਾਬਾ ਜੀ। ਠੀਕ ਆ ਬਾਬਾ ਜੀ।
ਤੇ ਇੱਕ ਨਾਲ ਆਲੂ ਵੀ ਲਈ ਜਾਗਾ ਧੂਫਾ ਲਾਉਣ ਨੂੰ।
ਠੀਕ ਆ ਜੀ।
ਇੱਕ ਹੋਰ ਗੱਲ ਸੁਣ, ਸਿਗਰਟਾਂ ਦੀ ਡੱਬੀ ਲਿਆ ਦੀ ਚੰਗਾ, ਸੋਚ ਕੇ ਫੜਾ ਜੀ ਲਿਫਾਫੇ ਚ ਪਾ ਕੇ।
ਹਾਂਜੀ। ਠੀਕ ਆ ਬਾਬਾ।
ਜਾ ਭਗਤ।
ਚੰਗਾ ਬਾਬਾ ਜੀ।
ਚੰਗਾ ਭਾਈ, ਲਿਆ ਜਮੀ ਮਰਵਾਤੇ ਸੀ, ਸੋਚ ਕੇ ਤਾਂ ਬੋਲਿਆ ਕਰ ਤੂੰ।
ਕਿਉਂ?
ਤੂੰ ਸਿਗਰਟਾਂ ਦੀ ਡੱਬੀ ਮੰਗ ਲਈ, ਕਿਧਰੇ ਸਾਰਾ ਕੁਝ ਹੀ ਮੰਗੀ ਗਿਆ ਤੂੰ।
ਉਹ ਬਾਬਾ ਕਲੰਨ ਜਿਹਾ ਬੰਦਾ, ਉਹਨੂੰ ਕੀ ਪਤਾ ਲੱਗਦਾ।
ਉਹ ਕਲੰਨ ਨਹੀਂ ਐਵੇਂ ਹੀ ਲੱਗਦਾ ਇਹਨਾਂ ਦੇ ਸਿਰ ਤੇ ਆਪਣਾ
ਉਹ ਨਹੀਂ ਨਹੀਂ, ਉਹਦਾ ਕਮਲਾ ਜਿਹਾ ਤਾਂ ਬੰਦਾ, ਆਪ ਦੁਖੀ ਆ ਉਹ। ਇੱਕ ਬਾਬਾ ਸਿਰਾ ਹੀ ਲਾਤਾ ਦਿੱਤਾ ਜਿਹੜਾ ਚੌਂਕੀ ਭਰਨ ਵਾਲਾ ਕਹਿੰਦਾ ਵੀ।
ਆਉਂਦੇ ਨੇ, ਹੁਣ ਫੋੜਾ ਲੈ ਕੇ ਕੋਈ ਮਗਰ ਪਏ ਤੇਰੇ।
ਨਹੀਂ ਨਹੀਂ ਬਾਬਾ, ਮੈਂ ਤਾਂ ਬਾਹਲੀ ਕਰ ਰਿਹਾ ਬਾਬਾ। ਉਹ ਮੁਰਗੀਆਂ ਜਿਹੀਆਂ ਆਈਆਂ ਜਿਹੜਾ ਤੂੰ ਕਹਿੰਦਾ ਸੀ ਦੋ ਆਉਣਗੀਆਂ।
ਉਹ ਮੁਰਗੀਆਂ ਕਾਹਨੂੰ ਆ, ਮੁਰਗੇ ਨੇ।
ਮੁਰਗੀਆਂ ਆਉਣ ਚਾਹੇ ਮੁਰਗੇ ਆਉਣ, ਆਪਾਂ ਤਾਂ ਛੱਲਾ ਲਾਉਣੇ ਆ, ਲਾ ਲਾਂਗੇ।
ਉਹ ਤਾਂ ਲਾ ਹੀ ਲੈਣੇ, ਤੂੰ ਮਾੜਾ ਧਿਆਨ ਨਾਲ ਰਹੀ।
ਹੋਰ ਹੁਣ ਧਿਆਨ ਨਾਲੇ ਬਾਬਾ, ਮੈਂ ਤੈਨੂੰ ਐਂ ਕਹਿੰਦਾ ਮੈਂ ਡਾਲੀ ਕਰ ਲਿਆਵਾਂ ਜੇ ਮੈਂ ਭੱਜ ਕੇ।
ਡਾਲੀ ਤਾਂ ਹੁਣ ਮੈਂ ਜਾਇਆ ਕਰੂੰ, ਤੂੰ ਨਹੀਂ ਜਾਣਾ।
ਤੂੰ ਕੱਲ ਤੋਂ ਭੱਜ ਜੀ ਬਾਬਾ, ਅੱਜ ਮੈਨੂੰ ਜਾਇਆ ਹੁਣ ਬਾਬਾ, ਨਾਲੇ ਮੈਨੂੰ ਕੰਮ ਆ ਪਿੰਡ 'ਚ।
ਨਾ ਮੈਂ ਜਾਇਆ ਕਰੂੰ ਡਾਲੀ ਕਰਨ। ਨਾ ਨਾ ਮੈਂ ਜਾਇਆ ਕਰੂੰ, ਮੈਨੂੰ ਤਾਂ ਅੱਜ ਪਤਾ ਲੱਗਾ ਮੈਂ ਡਾਲੀ ਕਰਨੀ, ਮੈਂ ਜਾਇਆ ਕਰੂੰ।
ਤੇਰੀ ਮਰਜ਼ੀ ਆ,
ਰਾਮ ਰਾਮ ਬਾਬਾ।
ਰਾਮ ਰਾਮ ਭਾਈ, ਹੋ ਠੀਕ ਹੋ?
ਹਾਂ ਬਾਬਾ।
ਜਿਉਂਦੇ ਰਹੋ ਭਗਤ।
ਠੀਕ ਆ ਬਾਬਾ, ਵਧੀਆ।
ਕਿਵੇਂ ਬਾਬਾ, ਟਾਲੀ ਪਿੱਛੇ ਲੜੀ ਜਾਂਦੇ ਹੋ?
ਉਹ ਤਾਂ ਭਗਤਾ ਬਾਬਿਆਂ ਦੇ 100 ਰਾਜ਼ ਹੁੰਦੇ ਨੇ, ਅਸੀਂ ਕਿਸੇ ਨੂੰ ਦੱਸਦੇ ਨਹੀਂ।
ਇਹਦਾ ਛੱਡ ਭਗਤਾ, ਤੇਰੇ ਦੱਸ ਕਿਵੇਂ ਆਉਣੇ ਹੋਏ?
ਉਹ ਸੁਣਾ ਬਾਬਾ, ਜਵਾਕ ਜਿਹਨੇ ਲਹੂ ਪੀ ਰੱਖਿਆ, ਤਪਾ ਮਾਰੇ ਨੇ।
ਉਹ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ, ਤੈਨੂੰ ਕਿਵੇਂ ਤਪਾ ਰੱਖਿਆ ਹੈ?
ਬਾਬਾ, ਤੇਰੀ ਵੀ ਗੱਲ ਸਿਆਣੀ ਹੈ। ਮੈਂ ਤਾਂ ਉਹਨੂੰ ਪੰਜ ਸੱਤ ਡਾਕਟਰ ਤੋਂ ਦਵਾਈ ਦਵਾਤੀ।
ਅੱਛਾ।
ਠੀਕ ਫਿਰ ਵੀ ਨਹੀਂ ਹੋਇਆ।
ਕੀ ਪ੍ਰੋਬਲਮ ਹੈ ਇਹਨੂੰ?
ਬਾਬਾ, ਉਹਨੂੰ ਖੁਰਕ ਹੋ ਰਹੀ ਆ।
ਖੁਰਕ ਪਈ ਪਈ ਹੈ?
ਬਾਬਾ।
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਭਗਤਾ, ਕੁਛ ਨਹੀਂ।
ਦਿੰਨੇ ਆ ਦਵਾਈ ਤੈਨੂੰ, ਕੋਈ ਗੱਲ ਨਹੀਂ। ਬਾਬਾ ਜੀ, ਕਰੋ ਹੱਲ ਇਹਦਾ।
ਇਹਦਾ ਹੱਲ ਕਰ ਦਿੰਦੇ, ਇਹਨਾਂ ਨੂੰ ਵਿਭੂਤੀ ਦੇ ਦਿੰਦੇ ਆਪਾਂ।
ਦਿਓ ਫਿਰ।
ਮੂਰਤੀ ਕਿਵੇਂ ਬਾਬਾ? ਉਹ ਨਾਲ ਕਹਿੰਦੇ ਇਹ ਤਾਂ ਗੰਢਾ।
ਨਹੀਂ, ਗੰਢਿਆਂ ਵਾਂਗੂ, ਜਿਵੇਂ ਗੰਢਿਆਂ 'ਚ ਪਲਾਈ ਨਹੀਂ ਪੈ ਜਾਂਦੀ ਧਰਤੀ 'ਚ, ਉਵੇਂ ਇਹਦੇ ਨਾਲ ਖੁਸ਼ਕੀ ਪਈ ਪਈ ਆ, ਖੁਸ਼ਕੀ ਨਾਲ ਇਹਦੇ ਖੁਰਕ ਹੋਈ ਪਈ ਆ। ਇਹ ਤਰਿਉਤੀ ਲਿਆਊਗੀ ਇਹਨੂੰ, ਐ ਕਰੀ।
ਬਾਬਾ।
ਨਾ ਤਾਂ ਇਹ ਬਾਲਟੀ ਦੇ ਵਿੱਚ ਪਾ ਦਿਆ ਕਰੋ, ਨਮਾ ਦਿਆ ਕਰੋ, ਥੋੜਾ ਪਾਣੀ 'ਚ ਪਾ ਕੇ ਊਂ ਪਿਆ ਦਿਆ ਕਰੋ ਉਹਨੂੰ ਗਲਾਸ 'ਚ, ਤੇ ਠੀਕ ਹੋ ਜਾਊਗਾ।
ਠੀਕ ਆ ਬਾਬਾ।
ਕੁਛ ਨਹੀਂ ਭਗਤਾ।
ਤੁਸੀਂ ਐਂ ਕਰਿਓ।
ਬਾਬੇ ਨੇ ਕਿਹਾ ਉਵੇਂ ਚੰਗੀ ਤਰ੍ਹਾਂ ਕਰਿਓ।
ਠੀਕ ਆ ਬਾਬਾ, ਠੀਕ।
ਹਾਂ ਹਾਂ ਹਾਂ।
ਤੂੰ ਨਾ ਬਾਬਾ ਭੂੰਡ ਭੜਕੀਲੇ ਕੋਲੇ ਆਏ ਹੋ ਤੁਸੀਂ।
ਠੀਕ ਆ ਬਾਬਾ ਜੀ।
ਇੱਥੇ ਬਾਹਰ ਖਾਲੀ ਨਹੀਂ ਜਾਂਦਾ। ਲੈ ਵੀ ਚੇਲਿਆ, ਇਹਨਾਂ ਨੂੰ ਲਾ ਸੇਵਾ।
ਲਾ ਦਈਏ ਬਾਬਾ ਫਿਰ?
ਹਾਂ।
ਲੈ ਭਗਤਾ, ਇੱਕ ਸੇਵਾ ਲਾਉਣੀ ਆ ਤੈਨੂੰ।
ਠੀਕ ਆ ਬਾਬਾ, ਦੱਸੋ।
1 ਕਿਲੋ ਦਾ ਕਾਲਾ ਮੁਰਗਾ, ਜਮਾ ਕਾਲਾ ਮੁਰਗਾ ਹੋਵੇ।
ਠੀਕ ਆ ਬਾਬਾ।
1 ਕਿਲੋ ਦਾ ਕਾਲਾ ਮੁਰਗਾ।
ਹਾਂ।
ਇੱਕ ਸਿਗਨੇਚਰ ਦੀ ਬੋਤਲ ਆ।
ਠੀਕ ਆ ਬਾਬਾ।
ਦੋ ਕੇਲੇ ਦਰਜਨਾਂ ਦੇ।
ਠੀਕ ਆ ਬਾਬਾ।
ਤੇ 3100 ਰੁਪਿਆ ਬਾਬਿਆਂ ਨੂੰ ਭੇਂਟ ਕਰ।
ਠੀਕ ਆ ਬਾਬਾ। ਦੇਖਦਾ ਨੈਟ ਤੇ ਕਿੰਨੇ ਕੁ ਹੋਏ। ਤੁਸੀਂ ਐਂ ਕਰੋ।
ਹਾਂਜੀ।
ਚਲੋ ਤੁਸੀਂ 1000 ਰੁਪਇਆ ਰੱਖ ਲਓ, ਜਦੋਂ ਮੈਂ ਦੂਜੀ ਚੌਕੀ ਤੇ ਆਇਆ ਫਿਰ ਫੜਾ। ਠੀਕ ਆ ਬਾਬਾ?
ਚਲੋ ਹਾਂ, ਇਹ ਕਰ ਲਿਓ ਭਗਤੋ ਫਿਰ।
ਹਾਂ।
ਤੇ ਆ ਦਵਾਈ ਧਿਆਨ ਨਾਲ ਦੇਈ ਚੱਲਿਓ, ਚੰਗਾ?
ਠੀਕ ਆ।
ਜੇ ਬਾਬਿਆਂ ਨੇ ਕਿਹਾ।
ਠੀਕ ਆ।
ਤੁਹਾਡੇ ਬਾਰੇ ਸਾਰੇ ਨਿਆਰੇ ਹੀ ਹੈ।
ਠੀਕ ਆ ਬਾਬਾ।
ਧੰਨ ਧੰਨ ਹੋ ਜੂ ਤੁਹਾਡੀ।
ਠੀਕ ਆ ਬਾਬਾ।
ਠੀਕ ਆ ਬੱਚਾ।
ਇਹ ਤਾਂ ਚੰਗੀ ਸਿੰਗੀ ਲੱਗੀ।
ਹੋਰ ਤੈਨੂੰ ਕਿਹਾ ਤਾਂ ਹੈਗਾ, ਤੂੰ ਤਾਂ ਆਉਂਦੇ ਨੀ। ਵਧੀਆ ਮੁਰਗੀਆਂ ਨੇ ਤੂੰ ਮੋਟੀਆਂ ਇਹ।
ਦੂਜੇ ਵੀ ਆਉਂਦੇ ਹੋਣਗੇ ਫਿਰ ਹੁਣ।
ਹਾਂ, ਦੂਜੇ ਵੀ ਆਉਣ ਵਾਲੀ।
ਆ ਜਾਣਗੇ ਤੇ ਅੱਜ ਦਾ ਨਜ਼ਾਰਾ ਆ ਜਾਊਗਾ ਨਾ।
ਪੂਰਾ ਨਜ਼ਾਰਾ ਆਵੇ ਕਿਵੇਂ ਨਾ।
ਹਾਂ, ਤੇ ਇੱਕ ਬਾਬਾ ਐਂ ਕਹਿੰਦਾ, ਮੈਂ ਡਾਲੀ ਲਿਆਵਾਂ ਭੱਜ ਕੇ ਫਿਰ?
ਡਾਲੀ ਅੱਜ ਤਾਂ ਤੂੰ ਲਿਆ, ਅੱਗੇ ਤੋਂ ਮੈਂ ਜਾਇਆ।
ਚੱਲ ਤੂੰ ਲੈ। ਇੱਕ ਮੈਂ ਤੈਨੂੰ ਐਂ ਕਹਿੰਦਾ, ਮੇਰੀ ਦਿਹਾੜੀ ਦੇ ਦਿੰਦਾ ਮਹਾ ਹੁਣ।
ਕੀ ਹਿਸਾਬ ਕਿਤਾਬ ਆਪਣਾ?
ਆਪਣਾ 32 3300 ਰੁਪਿਆ ਹੋਇਆ।
ਅੱਛਾ।
ਹੋਰ ਇੱਕ ਤਾਂ ਕੱਪੜੇ ਧੋਣ ਵਾਲੇ ਸਾਬਣ ਵਾਲੇ ਜਾਣੇ, ਚਾਹ ਗੁੜ ਮੁੱਕਿਆ ਪਿਆ।
ਅੱਛਾ।
ਹੋਰ ਯਾਰ।
ਚੱਲ ਤੂੰ ਐਂ ਕਰ ਬਈ, 500 ਲੈ ਜਾ।
500 ਬਾਬਾ ਯਾਰ?
ਹੋਰ ਫਿਰ ਉਹਨੂੰ ਆਪਾਂ ਦੀਪੇ ਨੂੰ ਵੀ ਦੇਣੇ ਆ, ਉਹਦਾ ਵੀ ਕਮਿਸ਼ਨ ਅੱਡ ਦੇਣਾ।
ਚੱਲ ਤੂੰ 1000 ਤਾਂ ਦੇ ਘੱਟੋ ਘੱਟ ਮੈਨੂੰ।
500 ਲੈ ਜਾ ਤੂੰ ਤੇਰਾ, ਫਿਰ ਦੇ
ਬਾਬਾ ਯਾਰ, ਹੁਣ 500 ਦਾ ਕੀ ਆਊ?
ਉਹ ਕੋਈ ਨਾ, ਕੋਈ ਨਾ ਭਗਤਾ, ਕੋਈ ਗੱਲ।
ਚੱਲ ਚੰਗਾ, ਹੱਥ ਨੇ ਪੈਗ ਲਵਾ ਦੇਂਗਾ?
ਹੱਥ ਨੇ ਆ ਜੀ।
ਨਮਸਕਾਰ ਬਾਬਾ।
ਜਿਉਂਦਾ ਰਹਿ ਬੱਚਾ, ਜਿਉਂਦਾ ਰਹਿ।
ਹੋਰ ਤਕੜੇ ਹੋ?
ਹਾਂ, ਵਧੀਆ ਵਧੀਆ। ਹੋਰ ਬੱਚਾ, ਕਿਵੇਂ ਆਉਣੇ ਹੋਏ?
ਬਾਬਾ, ਮੇਰਾ ਵਿਆਹ ਨਹੀਂ ਹੁੰਦਾ, ਹੱਲ ਕਰੋ ਕੋਈ।
ਬੱਚਾ, ਤੇਰੇ ਕਿਸੇ ਨੇ ਸੰਜੋਗ ਬੰਨਤੇ।
ਅੱਛਾ ਬਾਬਾ, ਸੰਜੋਗ ਵੀ ਬੰਨੇ ਜਾਂਦੇ ਆ?
ਹਾਂ, ਹੋ ਜਾਂਦਾ, ਸਾਰਾ ਕੁਝ ਹੀ ਹੁੰਦਾ ਇੱਥੇ।
ਬਾਬਾ ਖੋਲੋ ਫਿਰ, ਕੌਣ ਖੋਲੂ ਉਹਨੂੰ, ਕਰਾਓ ਕਿਰਪਾ।
ਇਹਦਾ ਤੈਨੂੰ ਖਰਚਾ ਲੱਗੂਗਾ।
ਅੱਛਾ ਬਾਬਾ, ਕਿੰਨਾ ਕਾ?
ਇਹਦੇ ਆ ਜਾਊਗਾ 51,000 ਰੁਪਇਆ ਖਰਚਾ।
51,000 ਬਾਬਾ? ਬਾਬਾ, ਇੰਨੇ ਪੈਸੇ ਨਹੀਂ ਹੈਗੇ ਮੇਰੇ ਕੋਲੇ, ਮਾੜੀ ਮੋਟੀ ਰਿਆਇਤ ਕਰੋ, ਮੈਂ ਗਰੀਬ ਬੰਦਾ, ਇੰਨੇ ਪੈਸੇ ਕਿੱਥੋਂ ਲਿਆਉਂਗਾ?
ਭਗਤਾ, ਲੱਗੂਗਾ ਤਾਂ 51,000, ਅੱਗੇ ਤੇਰੀ ਮਰਜ਼ੀ ਹੈ।
ਬਾਬਾ, 51,000 ਤਾਂ ਹੀ ਮੈਂ ਲਾਉਂਦਾ, ਮੈਂ ਤਾਂ 2500 ਲਾ ਕੇ ਰਸੀਨ ਲਿਆਉਂ। ਜੇ ਤੈਨੂੰ ਚਾਹੀਦਾ ਦੱਸ ਦੀ, ਤੇਰੇ ਖਾਤਰ ਵੀ ਲਿਆ ਦੂੰਗਾ। ਚੰਗਾ, ਸਤਿ ਸ੍ਰੀ ਅਕਾਲ।
ਉਹ ਭਗਤਾ, ਗੱਲ ਸੁਣ ਕੇ ਜਾਈਂ।
ਕੀ ਹੋ ਗਿਆ ਬਾਬਾ?
ਐ ਵੀ ਮਿਲ ਜਾਂਦੀਆਂ ਨੇ ਯਾਰ।
ਬਾਬਾ, ਪੈਸੇ ਚਾਹੀਦੇ ਜਿੰਨੀਆਂ ਮਰਜ਼ੀ, ਤੈਨੂੰ ਲਿਆ ਕੇ ਦੇਵਾਂ, ਦੋ ਲਿਆ ਕੇ ਦੇਵਾਂ, ਇੱਕ ਛੱਡ।
ਉਹ ਬਾਬੇ ਨੇ ਬਾਲੀਆਂ ਤੋਂ ਕੀ ਕਰਾਉਣਾ, ਇੱਕ ਦਾ ਹੀ ਹੱਲ ਕਰਦੇ, ਮੇਰੀ ਰੋਟੀ ਪੱਕਦੀ।
ਹੁਣ ਤਾਂ ਬਾਬਾ ਥੋੜੇ ਜਿਹੇ ਪੈਸੇ ਹੋਰ ਲੱਗਣਗੇ, ਨਾਲ ਦੋ ਨਿਆਣੇ ਲਿਆ ਦੇਣਾ ਮੈਂ।
ਉਹ ਭਗਤਾ, ਨਿਆਣੇ ਦਾ ਕੀ ਕਰਨਾ, ਨਿਆਣੇ ਤਾਂ ਬਾਬੇ ਆਪ ਹੀ ਕਰ ਲੈਣਗੇ।
ਚੱਲ ਲੈ ਫੜਾ ਪੈਸੇ, ਮੈਂ ਵੀ ਲੇਟ ਹੋਈ ਜਾਂਦਾ, ਛੇਤੀ ਕਰ ਮੈਂ।
ਆ ਲੈ, ਤੂੰ ਤਾਂ ਮੰਗਿਆ ਸੀ 2700।
ਗਾਈਆਂ ਨੂੰ ਪਾਣੀ ਪੀਣਾ। ਅੱਛਾ।
3000 ਲੈ ਜਾ, ਕੰਮ ਕਰਦੇ ਆਪਣਾ।
ਠੀਕ ਆ ਬਾਬਾ, ਫਿਰ ਨਾਲ ਮੈਂ ਮੇਕਅਪ ਦਾ ਸਮਾਨ ਵੀ ਲਿਆ ਦੂੰ, ਮਹੀਨਾ ਚੱਲ ਜੂ ਜਿਹੜਾ।
ਠੀਕ ਹੈ।
ਚੰਗਾ ਬਾਬਾ, ਸਤਿ ਸ੍ਰੀ ਅਕਾਲ।
ਚੰਗਾ ਭਗਤਾ, ਜਿਉਂਦਾ ਰਹਿ। ਆਹ ਤਾਂ ਚੱਲ ਵਧੀਆ ਹੋ ਗਿਆ, ਭਗਤ ਆ ਗਿਆ, ਰੋਟੀ ਪੱਕਦੀ ਹੋ ਜੂ ਆਪਣੀ। ਚੇਲਾ ਜਿਹਾ ਆਪਣਾ ਵੇਲੇ ਕੁ ਵੇਲੇ ਆਉਂਦਾ, ਭੁੱਖਾ ਮਾਰਦਾ ਹੁੰਦਾ ਸੀ। ਚੱਲ ਹੁਣ ਪੈਸੇ ਗਿਣਦੇ ਆ। ਉਹ ਤਾਂ ਦਸਾਂ ਦਸਾਂ ਦੇ ਵੀਹਾਂ ਵੀਹਾਂ ਦੇ ਨੋਟ ਰਹਿ ਗਏ ਓਏ, ਸਾਰੇ ਪੈਸੇ ਚੂਨਾ ਲਾ ਗਿਆ ਮੈਨੂੰ ਤਾਂ। ਆਪਾਂ ਲੋਕਾਂ ਨੂੰ ਚੂਨਾ ਲਾਉਂਦੇ, ਮਤਲਬ ਆਪਾਂ ਨੂੰ ਭਗਤ ਚੂਨਾ ਲਾ ਗਿਆ। ਆਪਣੀ ਕਿਹੜੀ ਰੋਟੀ ਪੱਕਦੀ ਕਰੂਗਾ ਉਹ? ਉਹ ਤਾਂ ਆਪਾਂ ਨੂੰ ਚੂਨਾ ਲਾ ਕੇ ਉੱਡ ਗਿਆ। ਉਹ ਭਗਤਾ, ਖੜੀ ਖੜੀ, ਉਹ ਖੜੀ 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 ਖੜੀ। ਇਹ ਸਿਰਫ ਵੀਰੇ ਮਨੋਰੰਜਨ ਲਈ ਬਣਾਈ ਗਈ ਹੈ, ਹਾਸੀ ਮਜ਼ਾਕ ਲਈ ਬਣਾਈ ਗਈ ਹੈ, ਇਹਦੇ ਸੀਰੀਅਸ ਨਾ ਲਿਓ ਇਹ ਗੱਲ ਨੂੰ। ਜੇ ਕਿਸੇ ਤੇ ਕੋਈ ਗੱਲ ਲੱਗਦੀ ਵੀ ਆ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਵੀਡੀਓ ਵਿੱਚ ਕੋਈ ਗਲਤੀਆਂ ਹੋਈਆਂ, ਅਸੀਂ ਮਾਫੀ ਚਾਹੁੰਦੇ ਹਾਂ। ਇਸ ਤੋਂ ਬਾਅਦ ਸੁਧਾਰ ਕਰਾਂਗੇ, ਜੇ ਕਿਤੇ ਹੋਇਆ ਸਾਨੂੰ ਦੱਸਿਓ।
ਇਸ ਤੋਂ ਸਾਰੀ ਟੀਮ ਵੱਲੋਂ ਹੱਥ ਜੋੜ ਕੇ ਤੁਹਾਨੂੰ ਮਾਫੀ ਮੰਗੀ ਜਾਂਦੀ ਆ। ਕੋਈ ਵੀ ਉਹ ਮਿਸਟੇਕ ਜਾਂ ਕੋਈ ਵੀ ਇਹੋ ਜਿਹਾ ਡਾਇਲੋਗ ਯੂਜ਼ ਹੋ ਗਿਆ ਹੋਵੇ ਜਾਂ ਹੁਣ ਨਹੀਂ ਕਰਨਾ ਚਾਹੀਦਾ ਸੀਗਾ। ਬਾਕੀ ਤੁਸੀਂ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਆ ਕਰੋ ਵੀ ਆਹ ਡਾਇਲੋਗ ਸਾਡਾ ਗਲਤ ਸੀ ਜਾਂ ਐਦਾਂ ਸੀਗਾ। ਬਾਕੀ ਆ ਮਿਲਦੇ ਨੈਕਸਟ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।